ਗਰੀਬ ਦਾ ਚੁੱਲ੍ਹਾ ਜਿਹੜਾ ਹੈ ਉਹ ਬੰਦ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਤੀ ਹੈ ਮੋਦੀ ਸਰਕਾਰ ਤੇ ਝਾੜੂ ਸਰਕਾਰ। ਸਰਦਾਰ ਸਰਮਾਏਦਾਰ ਜਿਹੜੇ ਨੇ, ਅਡਾਨੀ ਤੇ ਅੰਬਾਨੀ ਵਰਗੇ, 80% ਦੇਸ਼ ਦੀ ਆਬਾਦੀ ਦਾ ਪੈਸਾ ਲੈ ਕੇ ਇਕੱਲੇ ਬੈਠੇ ਨੇ।
ਮੋਦੀ ਜੀ ਨੇ ਹੱਕ ਵੀ ਖਤਮ ਕਰਤਾ, ਬਜਟ ਤੇ ਲਿਮਿਟ ਬਣਾਤੀ, ਮੈਂ 60% ਤੋਂ ਉੱਤੇ ਦੇਣਾ ਨਹੀਂ। ਮਨਸ਼ਾ ਉਹਨਾਂ ਦੀ ਬਹੁਤ ਸਾਫ਼ ਹੈ।
ਜਾਣ ਬੁੱਝ ਕੇ ਬੀਜੇਪੀ ਨੇ 125 ਦਿਨ ਦੇ ਦਿੱਤਾ। ਇਹ ਮਨਰੇਗਾ ਸਕੀਮ ਨੇ ਕਰੋਨਾ ਕਾਲ ਦੇ ਵਿੱਚ ਸੰਜੀਵਨੀ ਬੂਟੀ ਦੇ ਵਾਂਗ ਸਾਨੂੰ ਫਾਇਦਾ ਕੀਤਾ ਸੀ ਇਸ ਦੇਸ਼ ਨੂੰ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਤਾਂ ਕਾਂਗਰਸ ਦੇ ਵੱਲੋਂ ਜਿਹੜਾ ਮਨਰੇਗਾ ਬਚਾਓ ਸੰਗਰਾਮ ਦਾ ਆਗਾਜ਼ ਕੱਲ ਗੁਰਦਾਸਪੁਰ ਤੋਂ ਕੀਤਾ ਗਿਆ, ਜਿਸ ਦੇ ਵਿੱਚ ਮਨਰੇਗਾ ਨੂੰ ਲੈ ਕੇ ਕੇਂਦਰ ਸਰਕਾਰ ਦੇ ਵੱਲੋਂ ਜੋ ਬਦਲਾਅ ਕੀਤਾ ਜਾ ਰਿਹਾ ਹੈ, ਉਸ ਨੂੰ ਲੈ ਕੇ ਲਗਾਤਾਰ ਕਾਂਗਰਸ ਦੇ ਵੱਲੋਂ ਜਨਸਭਾ ਕੀਤੀਆਂ ਜਾ ਰਹੀਆਂ ਨੇ। ਤਾਂ ਅੱਜ ਸਮਰਾਲਾ ਦੇ ਵਿੱਚ ਮਨਰੇਗਾ ਬਚਾਓ ਸੰਗਰਾਮ ਕੀਤਾ ਗਿਆ, ਜਿਸ ਦੇ ਵਿੱਚ ਕਾਂਗਰਸ ਕਮੇਟੀ ਦੀ, ਨੈਸ਼ਨਲ ਕਾਂਗਰਸ ਦੇ ਚਾਹੇ ਆਗੂ ਹੋਣ, ਚਾਹੇ ਉਹ ਭੁਪੇਸ਼ ਬਘੇਲ ਹੋਣ, ਚਾਹੇ ਉਹ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਣ, ਉਹ ਪਹੁੰਚੇ। ਸਮੁੱਚੀ ਲੀਡਰਸ਼ਿਪ ਜਿਹੜੀ ਹੈ ਕਾਂਗਰਸ ਦੀ, ਨੈਸ਼ਨਲ ਕਾਂਗਰਸ ਅਤੇ ਪੰਜਾਬ ਕਾਂਗਰਸ ਦੀ ਪਹੁੰਚੀ ਤੇ ਉਸ ਤੋਂ ਬਾਅਦ ਸਾਰੇ ਆਗੂ ਸਾਹਿਬਾਨ ਕਾਂਗਰਸ ਦੇ, ਚਾਹੇ ਉਹ ਵਰਕਰ ਸਾਹਿਬਾਨ, ਉਹ ਵੀ ਇਸ ਰੈਲੀ ਦਾ ਜਿਹੜਾ ਹਿੱਸਾ ਬਣੇ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਮਨਰੇਗਾ ਦਾ ਜਿਹੜਾ ਕਾਨੂੰਨ ਚੇਂਜ ਕੀਤਾ ਗਿਆ, ਬਣਾਇਆ ਗਿਆ, ਉਸ ਨੂੰ ਅਸੀਂ ਜਿਹੜਾ ਹੈ ਨਹੀਂ ਮਨਜ਼ੂਰ, ਸਾਨੂੰ ਉਹ ਮਨਜ਼ੂਰ ਨਹੀਂ ਹੈਗਾ, ਜਿਸ ਨੂੰ ਲੈ ਕੇ ਲਗਾਤਾਰ ਸਾਨੂੰ ਜਿੱਥੋਂ ਤੱਕ ਵਿਰੋਧ ਕਰਨਾ ਪਿਆ ਅਸੀਂ ਕਰਾਂਗੇ। ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਭੁਪੇਸ਼ ਬਘੇਲ ਉਹਨਾਂ ਨਾਲ ਅਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਉਹਨਾਂ ਨਾਲ।
देखिए, आज का कार्यक्रम तो बहुत सफल रहा। कल से हम लोग चल रहे हैं और आज 4 सभाएं हम लोगों ने कर ली है और सभी एक से बढ़कर एक। और आज के कार्यक्रम में महिलाओं की उपस्थिति ज़बरदस्त रही। मनरेगा जो महिला मजदूर महिला हैं उनकी उपस्थिति ज़बरदस्त रही है और लोग अब समझ गए हैं कि मनरेगा को ख़त्म करने से उन पर क्या असर पड़ेगा। इस कारण से विरोध दर्ज करने सब उपस्थित हुई हैं और सभी चाहते हैं कि मनरेगा जो बंद किया है फिर से शुरू किया जाए। और यदि ये नहीं करते तो निश्चित रूप से 2029 में जब हमारी सरकार बने केंद्र में, राहुल जी प्रधानमंत्री बनेंगे, मनरेगा फिर से शुरू करेंगे।
तो कांग्रेस का रोड मैप क्या रहेगा जी मनरेगा?
लगातार अभी लड़ाई लड़ेंगे, ये तो शुरुआत है और इसके बाद हर हलके में जाएंगे, हर गांव में जाएंगे और ये लड़ाई निरंतर जारी रहेगी। ये आईसीसी ने रोड मैप बना दिया है और इस मामले में पंजाब कांग्रेस कमेटी बल्कि आगे चल रही है। जहां प्रेस कॉन्फ्रेंस हो गए और वहीं सभाएं शुरू हो चुकी है। तो ये पंजाब प्रदेश कांग्रेस कमेटी दूसरे प्रांतों की अपेक्षा थोड़ा आगे है।
ਦੇਖੋ ਜੀ, ਅੱਜ ਦਾ ਜਿਹੜਾ ਇਤਿਹਾਸਿਕ ਇਕੱਠ ਸੀਗਾ, ਮੈਂ ਵਧਾਈ ਦੇਣਾ ਚਾਹੁੰਦਾ ਸਾਡੇ ਖੰਨਾ ਦੇ ਤਮਾਮ ਸਾਥੀਆਂ ਨੂੰ ਔਰ ਡਾਕਟਰ ਅਮਰ ਸਿੰਘ ਜੀ ਨੂੰ, ਸਾਡੇ ਜ਼ਿਲ੍ਹਾ ਪ੍ਰਧਾਨ ਲੱਖਾ ਜੀ, ਹਰੀ ਰਾਜਾ ਜੀ, ਗੁਰਕੀਰਤ ਜੀ ਨੂੰ ਤੇ ਤਮਾਮ ਸਾਥੀ ਜਿਨ੍ਹਾਂ ਨੇ, ਮਹਿਲਾਵਾਂ ਬਹੁਤ ਆਈਆਂ ਜੀ। ਇਹ ਇਸ ਗੱਲ ਦੀ ਮੈਂ ਸਮਝਦਾ ਕਿ ਨਿਸ਼ਾਨੀ ਹੈ ਕਿ ਜਿਸ ਪ੍ਰਕਾਰ ਮਨਰੇਗਾ ਨੂੰ ਲੈ ਕੇ ਗੁੱਸਾ ਹੈ, ਕਿਉਂਕਿ ਹਾਲਾਤ ਬਹੁਤ ਮਾੜੇ ਨੇ, ਗਰੀਬ ਦਾ ਚੁੱਲ੍ਹਾ ਜਿਹੜਾ ਹੈ ਉਹ ਬੰਦ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਤੀ ਹੈ ਮੋਦੀ ਸਰਕਾਰ ਤੇ ਝਾੜੂ ਸਰਕਾਰ ਨੇ। ਬੜਾ ਵੱਡਾ ਨੁਕਸਾਨ ਹੋ ਗਿਆ। ਇਹ ਮਨਰੇਗਾ ਸਕੀਮ ਨੇ ਕਰੋਨਾ ਕਾਲ ਦੇ ਵਿੱਚ ਸੰਜੀਵਨੀ ਬੂਟੀ ਦੇ ਵਾਂਗ ਸਾਨੂੰ ਫਾਇਦਾ ਕੀਤਾ ਸੀ ਇਸ ਦੇਸ਼ ਨੂੰ, ਔਰ ਮੈਨੂੰ ਲੱਗਦਾ ਕਿ ਇਹ ਮਨਰੇਗਾ ਬੰਦ ਹੋਣ ਦੇ ਨਾਲ ਦੇਸ਼ ਦੇ ਹਾਲਾਤ ਵੀ ਵਿਗੜ ਸਕਦੇ ਹੈ। ਜਿਸ ਪ੍ਰਕਾਰ ਗਰੀਬ ਤੇ ਅਮੀਰ ਦਾ ਅੰਤਰ ਵੱਧ ਰਿਹਾ ਹੈ, ਸਰਦਾਰ ਸਰਮਾਏਦਾਰ ਜਿਹੜੇ ਨੇ ਅਡਾਨੀ ਤੇ ਅੰਬਾਨੀ ਵਰਗੇ 80% ਦੇਸ਼ ਦੀ ਆਬਾਦੀ ਦਾ ਪੈਸਾ ਲੈ ਕੇ ਇਕੱਲੇ ਬੈਠੇ ਨੇ, ਔਰ ਇਹ ਉਹਨਾਂ ਨੂੰ ਦਬਾਉਣ ਦੀ ਗੱਲ ਹੈ। ਮੈਨੂੰ ਲੱਗਦਾ ਕਿ ਸਰਕਾਰ ਨੂੰ ਮੂੰਹ ਦੀ ਖਾਣੀ ਪਏਗੀ। ਸਾਡੀ ਤਾਂ ਮੰਗ ਸੀ ਵੀ 600 ਰੁਪਈਆ ਦਿਹਾੜੀ ਦਿਓ, ਸਾਡੀ ਮੰਗ ਹੈ ਕਿ 150 ਦਿਨ ਦਿਓ। ਜਾਣ ਬੁੱਝ ਕੇ ਬੀਜੇਪੀ ਨੇ 125 ਦਿਨ ਦੇਤੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਉਹ ਲੁਧਿਆਣੇ ਦੀ ਉਦਾਹਰਨ ਦਈਏ ਤਾਂ 1,21,000 ਜੌਬ ਕਾਰਡ ਹੋਲਡਰ ਹੈਗੇ ਨੇ, ਜਿਹਦੇ ਚੋਂ 54,000 ਲੋਕਾਂ ਨੂੰ ਕੰਮ ਮਿਲਿਆ, ਯਾਨੀ ਕਿ 48% ਤਾਂ ਪਹਿਲਾਂ ਹੀ ਕੰਮ ਮਿਲਿਆ। ਇਹ ਦੇਸ਼ ਦੀ ਵੀ ਔਨ ਐਨ ਐਵਰੇਜ ਹੈ, ਮੈਨੂੰ ਲੱਗਦਾ ਇਦੋਂ ਵੀ ਥੱਲੇ। ਤੇ 12 ਪਰਿਵਾਰਾਂ ਨੂੰ 100 ਦਿਨ ਦਾ ਰੋਜ਼ਗਾਰ ਮਿਲਿਆ। ਜੇ 12 ਪਰਿਵਾਰਾਂ ਨੂੰ 1,21,000 ਚੋਂ 100 ਦਿਨ ਦਾ ਰੋਜ਼ਗਾਰ ਮਿਲਿਆ, ਇਹ ਤਾਂ ਅੱਧੇ ਪਰਸੈਂਟ ਤੋਂ ਵੀ ਥੱਲੇ ਹੈ। ਤੇ ਇਹਦਾ ਮਤਲਬ 125 ਦਿਨ ਕੌਣ ਪੂਰੇ ਕਰੇਗਾ? ਕੋਈ ਨਹੀਂ ਕਰੇਗਾ। ਜਾਣ ਬੁੱਝ ਕੇ ਵੀ 125 ਦਿਨ ਦੇ ਤੇ ਦਿਹਾੜੀ 600 ਰੁਪਇਆ ਕਰਨੀ ਚਾਹੀਦੀ ਸੀ, 60-40 ਦੀ ਰੇਸ਼ੋ ਕਰਤੀ। ਅਸੀਂ ਇਹ ਕਿਹਾ ਵੀ ਸਾਡੇ ਆਉਣ ਤੇ ਰਜਿਸਟਰ ਤੇ ਜਿਵੇਂ ਪਹਿਲਾਂ ਹਾਜ਼ਰੀ ਲੱਗਦੀ ਸੀ ਉਵੇਂ ਲਾਵਾਂਗੇ। ਆ ਜਿਹੜਾ ਹੁਣ ਬਾਇਓਮੈਟ੍ਰਿਕ ਅੰਗੂਠੇ ਨਾਲ ਕਹਿੰਦੇ ਹਾਜ਼ਰੀ ਲਾਵਾਂਗੇ, ਆਡਿਟ ਕਰਿਆ ਕਰਾਂਗੇ, ਫਲਾਂ ਕਰਾਂਗੇ। ਅੱਗੇ ਮਨਰੇਗਾ ਵਰਕਰ ਜਿਹੜਾ ਤੰਗ ਪਰੇਸ਼ਾਨ ਬਹੁਤ ਹੈ। ਸੋ ਮੈਨੂੰ ਲੱਗਦਾ ਕਿ ਇਹ ਅਸੀਂ ਮਹਾ ਜਿਹੜਾ ਸੰਗਰਾਮ ਵਿੱਢਿਆ ਪੂਰੇ ਦੇਸ਼ ਭਰ ਦੇ ਵਿੱਚ ਖਰਗੇ ਸਾਹਿਬ ਦੇ ਨਿਰਦੇਸ਼ਾਂ ਦੇ ਤਹਿਤ ਔਰ ਰਾਹੁਲ ਗਾਂਧੀ ਜੀ ਦੀ ਅਗਵਾਈ ਦੇ ਹੇਠ ਔਰ ਪੰਜਾਬ 'ਚ ਅਗਵਾਈ ਭੂਪੇਸ਼ ਬਘੇਲ ਜੀ ਕਰ ਰਹੇ ਆ, ਤੇ ਅਸੀਂ ਸਾਰੇ ਡਾਕਟਰ ਅਮਰ ਸਿੰਘ, ਮੈਂ, ਜਿੰਨੇ ਵੀ ਅਸੀਂ ਲੀਡਰ ਹੈ, ਜ਼ਿਲ੍ਹਾ ਪ੍ਰਧਾਨ ਨੇ, ਕੋਈ ਹਲਕਿਆਂ ਦੇ ਇੰਚਾਰਜ ਨੇ, ਇਸ ਲੜਾਈ ਦੇ ਵਿੱਚ ਮੋਹਰੀ ਹੋ ਕੇ ਗਰੀਬਾਂ ਦੀ ਲੜਾਈ ਲੜ ਰਹੇ ਹੈ। ਔਰ ਜਦ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਲਿਆ ਜਾਂਦਾ ਮਜ਼ਦੂਰਾਂ ਦੇ ਜਿਹੜੇ ਖਿਲਾਫ ਆਇਆ, ਉਦੋਂ ਤੱਕ ਇਹ ਲੜਾਈ ਜਾਰੀ ਰਹੇਗੀ।
ਦੇਖੋ, ਤੁਸੀਂ ਸਾਰਾ ਪ੍ਰੋਗਰਾਮ ਦੇਖਿਆ ਹੀ ਆ, ਮੇਰਾ ਭਾਸ਼ਣ ਵੀ ਸੁਣਿਆ ਸੀ। ਇਹ ਗਰੀਬਾਂ ਨੂੰ ਇੱਕ ਹੱਕ ਦਿੱਤਾ ਗਿਆ ਸੀ, ਜੇ ਉਹ ਮਜ਼ਦੂਰੀ ਮੰਗੂਗਾ ਤੇ 100 ਦਿਨ ਦੇਣੀ ਪੈਣੀ ਆ। ਔਰ ਇਹਦੇ ਚ ਲੇਬਰ ਦੇ ਬਜਟ ਤੇ ਕੋਈ ਲਿਮਿਟ ਨਹੀਂ ਸੀ।
ਜਿੰਨੀ ਲੇਬਰ ਹੁੰਦੀ ਜਾਵੇ, ਓਨਾ ਹੀ ਬਜਟ ਭਾਰਤ ਸਰਕਾਰ ਨੂੰ ਦੇਣਾ ਪੈਂਦਾ ਸੀ। ਮੋਦੀ ਜੀ ਨੇ ਹੱਕ ਵੀ ਖਤਮ ਕਰਤਾ, ਬਜਟ ਤੇ ਲਿਮਿਟ ਬਣਾਤੀ, ਮੈਂ 60% ਤੋਂ ਉੱਤੇ ਦੇਣਾ ਨਹੀਂ। ਮਨਸ਼ਾ ਉਹਨਾਂ ਦੀ ਬਹੁਤ ਸਾਫ਼ ਹੈ। ਔਰ ਅਸੀਂ ਕਾਂਗਰਸ ਪਾਰਟੀ, ਜਿਵੇਂ ਮੇਰੇ ਲੀਡਰਾਂ ਨੇ, ਪ੍ਰਧਾਨ ਨੇ ਔਰ ਸਾਡੇ ਜਨਰਲ ਸੈਕਟਰੀ ਨੇ ਕਿਹਾ, ਅਸੀਂ ਇਹ ਲੜਾਈ ਜਿਹੜੀ ਆ ਪਿੰਡ ਪਿੰਡ, ਘਰ ਘਰ ਲੈ ਕੇ ਜਾਵਾਂਗੇ ਔਰ ਇਹਨਾਂ ਨੂੰ ਫੋਰਸ ਕਰਾਂਗੇ ਕਿ ਜਿਵੇਂ ਕਾਲੇ ਕਾਨੂੰਨ ਤੇ ਖੇਤੀ ਦੇ ਵਾਪਸ ਕਰਾਏ ਸੀ, ਉਸ ਤਰ੍ਹਾਂ ਹੀ ਕਰਾਓ, ਨਹੀਂ ਤਾਂ ਫਿਰ ਪੰਜਾਬ ਸਾਡੀ ਸਰਕਾਰ ਬਣੀ 27 ਚ, ਉਦੋਂ ਅਸੀਂ ਨਰੇਗਾ ਦਾ ਮਜ਼ਦੂਰੀ ਦੇਵਾਂਗੇ ਔਰ 29 ਚ ਸਾਡੀ ਕੇਂਦਰ ਚ ਬਣੀ ਤੇ ਇਹਨੂੰ ਵਾਪਸ ਲੈ ਕੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।